ਨਹੀਂ, ਲੇਕਿਨ ਮੈਂ ਦੋ ਗੱਲਾਂ ਤੇ ਇਤਰਾਜ਼ ਕਰਦੀ ਹਾਂ, ਜਿਹੜਾ ਤੁਸੀਂ ਮੀਡੀਆ ਨੇ ਵੀ ਘੱਟ ਚੱਕਿਆ ਉਸ ਨੂੰ। ਉਹਨਾਂ ਨੇ ਕਿਹਾ ਕਿ ਮਹਾਰਾਣੀ ਸਾਹਿਬਾ ਖੜੇ ਹੋਏ ਐ ਤੇ ਟਕੇ ਟਕੇ ਦੇ ਬੰਦੇ ਉਹਨਾਂ ਦੇ ਮੂਹਰੇ ਆ ਕੇ ਖੜਦੇ ਆ। ਆਰਮੀ ਟਕਾ ਟਕੇ ਦੇ ਬੰਦੇ ਅੱਜ ਵੋਟਾਂ ਜਿਹੜੀਆਂ ਮੰਗਣ ਜਾ ਰਹੇ ਆ, ਉਹ ਇਕੱਲੇ ਫਿਰ ਮਹਿਲਾਂ ਦੇ ਬਾਹਰ ਮੂਹਰੇ ਬੈਠ ਕੇ ਮੰਗਣਗੇ? ਮੈਨੂੰ ਕੋਈ ਪਰਨੀਤ ਨਾਲ ਨਾਰਾਜ਼ਗੀ ਨਹੀਂ, she is a lady, gentle lady ਹੋ ਸਕਦੀ ਹੈ, ਲੇਕਿਨ ਮਾਨ ਸਾਹਿਬ ਨੂੰ ਆਦੇ ਜ਼ਿਹਨ ਦੇ ਵਿੱਚੋਂ ਇਹ ਕੱਢਣਾ ਚਾਹੀਦਾ ਹੈ ਕਿ ਮਹਾਰਾਣੀ ਸਾਹਿਬਾ ਨਾਲ ਤਾਂ ਵਰਤਾਅ ਹੋਵੇ। ਤੇ ਮਾਨ ਸਾਹਿਬ ਜਿਹੜਾ ਵਰਤਾਓ ਮਹਾਰਾਣੀ ਸਾਹਿਬਾ ਜਿਹੜੀ ਪਾਰਟੀ ਸੀ ਅਮਰਿੰਦਰ ਦੇ ਨਾਲ ਕਰਕੇ, ਉਸ ਪਾਰਟੀ ਨੇ ਕੀ ਕਿਸਾਨਾਂ ਦੇ ਨਾਲ ਵਰਤਾਓ ਕੀਤਾ, ਉਹ ਤੁਹਾਨੂੰ ਯਾਦ ਨਹੀਂ? ਤੁਸੀਂ ਬੈਠੇ ਸੀ ਉਹਦੇ ਵਿੱਚ। ਤੇ ਅੱਜ ਵੀ ਮੈਂ ਕਹਿੰਦੀ ਹਾਂ ਮਾਨ ਸਾਹਿਬ ਨੂੰ, ਇਹਨਾਂ ਨੇ ਕਹਿੰਦੇ ਜੀ ਮੈਨੂੰ ਵੋਟਾਂ ਪਾਓ। ਹਮੇਸ਼ਾ ਆਪਾਂ ਜਿਹੜੀ ਚੜ੍ਹਦੇ ਆ, ਬੱਸ ਚੜ੍ਹਦੇ ਆ, ਗੱਡੀ ਚੜ੍ਹਦੇ ਆ, ਕਹਿੰਦੇ ਹਾਂ, ਕਿੱਥੇ ਨੂੰ ਚੱਲੀ ਹੈ? ਚੰਡੀਗੜ੍ਹ ਨੂੰ ਚੱਲੀ ਹੈ, ਲਿਖਿਆ ਹੁੰਦਾ ਨਾ, ਦਿੱਲੀ ਜਾਣਾ ਹੈਗਾ। ਮਾਨ ਸਾਹਿਬ ਇਹੋ ਜਿਹੀ ਬੱਸ ਲਈ ਫਿਰਦੇ ਆ ਜਿਹਦਾ ਕੋਈ ਸਟੇਸ਼ਨ ਹੀ ਨਹੀਂ ਪਤਾ ਤਾਂ ਕਿੱਥੇ ਜਾਣਾ ਉਹਨਾਂ ਨੇ। ਕਿਸੇ ਨੇ ਪੁੱਛਿਆ ਕਿ ਜੇ ਤੁਹਾਡੇ ਬੰਦਾ ਕੋਈ ਸੀਟ ਆ ਗਈ, ਤੁਸੀਂ ਕਿੱਥੇ ਜਾਓਗੇ, ਰਲਾਂਗੇ? ਕਹਿੰਦੇ ਜੀ ਉਦੋਂ ਦੇਖਾਂਗੇ। ਤੇ ਸਵਾਰੀਆਂ ਨੂੰ ਕਹਿੰਦੇ ਬਹਿ ਜਾਓ ਮੇਰੀ ਬੱਸ 'ਚ। ਹੁਣ ਜਿਹੜੀ ਬੱਸ ਦਾ ਹੀ ਨਹੀਂ ਪਤਾ ਵੀ ਇਹ ਕਿੱਥੇ ਜਾਣਾ, ਕਿੱਥੇ ਪਹੁੰਚਣਾ, ਉਹ 'ਚ ਕੋਈ ਬੈਠੂਗਾ? ਇਸ ਕਰਕੇ ਤਾਂ ਮੈਂ 13 ਦਾ ਜਵਾਬ ਦੇ ਰਹੀ ਹਾਂ ਤੁਹਾਨੂੰ ਕਿ ਅੱਜ ਦੇਖ ਲਿਆ ਕਿ ਨਾ ਅਕਾਲੀ ਦਲ ਦੇ ਪੱਲੇ ਕੁਛ ਹੈ, ਆਪ ਦੀ ਸਰਕਾਰ ਵੀ ਦੇਖ ਲਈ, 92 ਦੇ ਕੇ ਨਹੀਂ ਕੁਛ ਕਰ ਸਕੀ, ਕੁਛ ਵੀ ਨਹੀਂ ਪੂਰਾ ਕਰ ਸਕੀ। ਉੱਪਰਲੀ ਸਰਕਾਰ ਵੀ ਝੂਠ ਬੋਲਦੀ ਹੈ ਮੋਦੀ ਦੀ, ਦੇਸ਼ ਲੁੱਟ ਤੇ ਕਸੁੱਟ ਨਾਲ ਮਾਰਿਆ ਜਾ ਰਿਹਾ। ਥੱਲੇ ਵਾਲੀ ਸਰਕਾਰ ਉਹੀ ਕੁਛ, ਜੇ ਇਹਨਾਂ ਨਾਲ ਵਰਤਾਓ ਹੁੰਦਾ ਹੈ ਕੇਜਰੀਵਾਲ ਜੀ ਨਾਲ, ਉੱਥੇ ਕਹਿੰਦੇ ਲੋਕਤੰਤਰ ਦਾ ਘਾਣ, ਧੱਕਾ, ਮਿਸਯੂਜ਼ ਆਫ ਏਜੰਸੀਜ਼। ਤੇ ਲੇਕਿਨ ਉਹੀ ਕੰਮ ਅਸੀਂ ਥੱਲੇ ਕਰ ਰਹੇ ਹਾਂ, ਅਸੀਂ ਕਰ ਰਹੇ ਹਾਂ।